ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਆਉਣ ਨਹੀਂ ਦੇਣੀ ਅਸੀਂ। ਰੱਖੜੀ ਵਾਲੇ ਦਿਨ ਖੁੱਲ੍ਹਾ ਹੈਗਾ ਸੋਮਵਾਰ ਨੂੰ, ਔਰ ਅਸੀਂ ਪਿਛਲੇ ਪੰਦਰਾਂ ਵੀਹ ਦਿਨ ਤੋਂ ਪੂਰਾ ਮੀਡੀਆ ਰਾਹੀਂ, ਆਪਣੇ ਪੋਸਟਰ ਰਾਹੀਂ, ਬੈਨਰ ਰਾਹੀਂ ਸਾਰੇ ਕਸਟਮਰ ਨੂੰ ਅਵਗਤ ਕਰਾ ਰਹੇ ਹਾਂ ਕਿ ਭਾਈ ਸਾਹਿਬ, ਜਿਨ੍ਹਾਂ ਨੂੰ ਲੋੜ ਹੈਗੀ ਹੈ, ਉਹ ਸ਼ਨੀਵਾਰ ਨੂੰ ਜਾਂ ਸੋਮਵਾਰ ਨੂੰ ਆਪਣਾ ਤੇਲ ਭਰਾ ਸਕਦੇ ਨੇ। ਔਰ ਇਹ ਕਾਲ ਜਿਹੜੀ ਸਾਡੀ ਦਿੱਤੀ ਗਈ ਹੈ, ਇਹ ਕਾਲ ਸਾਡੇ ਸਾਰੇ ਡੀਲਰ ਭਰਾਵਾਂ ਤਰਫੋਂ ਦਿੱਤੀ ਗਈ ਹੈ। ਉਹਨਾਂ ਦੀ ਤਰਫੋਂ ਕਾਲ ਆਈ ਹੈ ਕਿ ਆਪਾਂ ਇੱਕ ਛੁੱਟੀ ਸਾਨੂੰ ਵੀ ਚਾਹੀਦੀ ਹੈ, ਅਸੀਂ ਵੀ ਹੱਕਦਾਰ ਹਾਂ। ਜੇਕਰ ਹਰ ਮਹਿਕਮੇ ਦਾ, ਹਰ ਬਿਜ਼ਨਸ ਅਦਾਰੇ ਦਾ ਇੱਕ ਛੁੱਟੀ ਮਿਲ ਚਾਹੁੰਦੀ ਮਿਲਦੀ ਹੈ ਸਾਰਿਆਂ ਨੂੰ, ਉਹ ਕਰੀ ਅਸੀਂ ਪੈਟਰੋਲ ਪੰਪ ਵਾਲੇ ਵੀ ਇੱਕ ਛੁੱਟੀ ਦੇ ਹੱਕਦਾਰ ਹੈ। ਇਸ ਵਾਸਤੇ ਅਸੀਂ ਹੁਣ ਅਠਾਰਾਂ ਤਰੀਕ ਤੋਂ ਹਰ ਸੰਡੇ ਨੂੰ ਪੈਟਰੋਲ ਪੰਪ ਬੰਦ ਕਰਾਂਗੇ ਔਰ ਪੂਰੇ ਪੰਜਾਬ ਤੋਂ ਸਾਨੂੰ ਸਮਰਥਨ ਆ ਰਿਹਾ ਹੈਗਾ, ਹਰ ਡਿਸਟ੍ਰਿਕਟ ਸਾਡੇ ਨਾਲ ਖੜਨ ਨੂੰ ਤਿਆਰ ਹੈ।
ਸਰ, ਛੁੱਟੀ ਦੇ ਮੋਟਿਵ ਦੇ ਨਾਲ ਸੰਡੇ ਬੰਦ ਕੀਤਾ ਜਾ ਰਿਹਾ ਜਾਂ ਹੋਰ ਕੋਈ ਮੰਗਾਂ ਵੀ ਹੈਗੀਆਂ ਨੇ, ਵਿਰੋਧ ਦੇ ਲਈ ਕੀਤਾ ਜਾ ਰਿਹਾ?
ਦੇਖੋ ਜੀ, ਵਿਰੋਧ ਕੀ ਹੈ, ਅਸੀਂ ਆਪਣੇ ਖਰਚੇ ਘਟਾਉਣ ਵਾਸਤੇ ਕਰਦੇ ਪਏ। ਪਿਛਲੇ ਅੱਠ ਸਾਲ ਤੋਂ ਸਾਡਾ ਮਾਰਜਨ ਨਹੀਂ ਵਧਿਆ, ਇਹ ਤੁਹਾਨੂੰ ਪਤਾ ਹੀ ਹੈਗਾ। ਪਿੱਛੇ ਵੀ ਤੁਹਾਨੂੰ ਅਸੀਂ ਇਸ ਚੀਜ਼ ਨੂੰ ਦੱਸਿਆ ਗਿਆ ਹੈਗਾ, ਜਿਹਦੇ ਕਰਕੇ ਸਾਨੂੰ ਆਪਣੇ ਮਾਰਜਨ, ਆਪਣੇ ਖਰਚਿਆਂ ਦੀ ਕਟੌਤੀ ਨੂੰ ਧਿਆਨ ਰੱਖਦੇ ਹੋਏ ਇਹ ਸਾਰਾ ਕੁਝ ਕਦਮ ਚੱਕਣਾ ਪੈ ਰਿਹਾ।
ਸਰ, ਕਿੰਨੇ ਪੈਟਰੋਲ ਪੰਪ ਜਿਹੜੇ ਨੇ ਬੰਦ ਰਹਿਣਗੇ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜਿਹੜੇ?
ਟਾਈਮਿੰਗ?
ਇਹ ਟਾਈਮਿੰਗ ਜਿਹੜੀ ਹੈਗੀ ਹੈ, ਐਤਵਾਰ ਸਵੇਰੇ ਛੇ ਵਜੇ ਤੋਂ ਲੈ ਕੇ ਸੋਮਵਾਰ ਸਵੇਰੇ ਛੇ ਵਜੇ ਤੱਕ ਚੌਵੀ ਘੰਟੇ ਦਾ ਬੰਦ ਹੈਗਾ।
ਕਿੰਨੇ ਪੈਟਰੋਲ ਪੰਪ ਪੂਰੇ ਲੁਧਿਆਣੇ 'ਚ?
ਪੂਰੇ ਲੁਧਿਆਣੇ 'ਚ ਚਾਰ ਸੌ ਅੱਠ ਪੰਪ ਹੈਗੇ ਨੇ ਸਾਡੇ ਤਿੰਨੋਂ ਕੰਪਨੀਆਂ ਦੇ, ਆਈਓਸੀ, ਬੀਪੀਸੀ, ਐਚਪੀਸੀ। ਇਹਦੇ ਇਲਾਵਾ ਸਾਡੇ ਨਾਲ ਰਿਲਾਇੰਸ ਔਰ ਨਾਇਰਾ ਵੀ ਸਾਡੇ ਨਾਲ ਆ ਰਹੇ ਨੇ।
ਐਮਰਜੈਂਸੀ ਸੇਵਾਵਾਂ ਜੇਕਰ ਕੋਈ ਵਿਅਕਤੀ ਨੂੰ ਕਿਹੜੀਆਂ ਕਿਹੜੀਆਂ ਸੇਵਾਵਾਂ ਜਿਹੜੀਆਂ
ਖੁੱਲ੍ਹੀਆਂ ਰਹਿਣਗੀਆਂ?
ਦੋ ਮੇਨ ਸੇਵਾਵਾਂ ਨੇ ਜਿਹੜੀਆਂ, ਇੱਕ ਤੇ ਐਂਬੂਲੈਂਸ ਔਰ ਫਾਇਰ ਬ੍ਰਿਗੇਡ, ਇਹਨਾਂ ਨੂੰ ਪੂਰੀ ਛੂਟ ਹੈਗੀ ਹੈ, ਔਰ ਅਗਰ ਕੋਈ ਐਡਮਿਨਿਸਟ੍ਰੇਟਿਵ ਐਮਰਜੈਂਸੀ ਹੈਗੀ ਹੈ ਤੇ ਉਹਦੇ ਵਾਸਤੇ ਵੀ ਅਸੀਂ ਪੂਰਾ ਸਹਿਯੋਗ ਦੇਵਾਂਗੇ।
ਤੇ ਸਰ, ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋ ਸਕੀ ਹੈ? ਪ੍ਰਸ਼ਾਸਨ ਨੂੰ ਤੁਸੀਂ ਪਹਿਲਾਂ ਇਨਫੋਰਮੇਸ਼ਨ ਦੇ ਦਿੱਤੀ ਹੈ ਇਸ ਸੰਬੰਧੀ?
ਅਸੀਂ ਸਾਰਿਆਂ ਨੂੰ, ਆਪਣੇ O M Cs, oil marketing ਕੰਪਨੀਆਂ ਨੂੰ ਸੱਤ ਤਰੀਕ ਨੂੰ ਅਸੀਂ ਲੈਟਰ ਲਿਖ ਚੁੱਕੇ ਹਾਂ। ਐਡਮਿਨਿਸਟ੍ਰੇਸ਼ਨ ਨੂੰ ਅਸੀਂ ਲੈਟਰ ਲਿਖ ਚੁੱਕੇ ਹਾਂ ਸੱਤ ਤਰੀਕ ਨੂੰ, ਮੇਲ ਦੇ ਰਾਹੀਂ ਔਰ ਤੁਹਾਡੇ ਰਾਹੀਂ, ਔਰ ਪਰਸਨਲੀ ਵੀ ਅਸੀਂ ਜਾ ਕੇ ਦੱਸ ਚੁੱਕੇ ਹਾਂ। ਸਾਡੀ ਮੀਟਿੰਗਾਂ ਵੀ ਇਹਦੇ ਸਿਲਸਿਲੇ ਤੋਂ ਲਗਾਤਾਰ ਚੱਲ ਰਹੀਆਂ ਨੇ ਔਰ ਉਹਨਾਂ ਨੂੰ ਸਾਰਾ ਕੁਝ ਅਸੀਂ ਦੱਸ ਚੁੱਕੇ ਹਾਂ ਕਿ ਅੱਠ ਅਠਾਰਾਂ ਤਰੀਕ ਤੋਂ ਸਵੇਰੇ ਛੇ ਵਜੇ ਤੋਂ ਲੈ ਕੇ ਸੋਮਵਾਰ ਸਵੇਰੇ ਛੇ, ਉੱਨੀ ਤਰੀਕ ਸਵੇਰੇ ਛੇ ਵਜੇ ਤੱਕ ਅਸੀਂ ਬੰਦ ਰੱਖਾਂਗੇ ਔਰ ਇਹ ਸਿਲਸਿਲਾ ਹਰ ਸੰਡੇ ਦਾ ਰਹੇਗਾ।
ਕੀਤਾ ਗਿਆ ਸੰਡੇ ਨੂੰ, ਸੋ ਰੱਖੜੀ ਦਾ ਤਿਉਹਾਰ ਅਗਲੇ ਦਿਨ ਸੋਮਵਾਰ ਨੂੰ, ਸੋ ਲੱਗਦਾ ਨਹੀਂ ਲੋਕਾਂ ਨੂੰ ਮੁਸ਼ਕਲਾਂ ਹੋਣਗੀਆਂ? ਸੋ ਲੋਕਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਹੋਊਗੀ?
ਪਹਿਲਾਂ ਤਾਂ ਤੁਹਾਨੂੰ ਇਹ ਗੱਲ ਕਲੀਅਰ ਕਰ ਦਈਏ, ਅਸੀਂ ਬੰਦ ਨਹੀਂ ਕਰਦੇ, ਨਾ ਇਹ ਬੰਦ ਦੀ ਸਾਡੀ ਕਾਲ ਹੁੰਦੀ ਹੈ, ਨਾ ਅਸੀਂ ਸਟ੍ਰਾਈਕ ਜਾਂਦੇ ਹਾਂ। ਇਹ ਸਾਡੀ ਮਜਬੂਰੀ ਹੈ। ਪਿਛਲੇ ਅੱਠ ਸਾਲ ਤੋਂ ਸਾਡੀ ਕਮਿਸ਼ਨ ਨਹੀਂ ਵਧੀ। ਇਹ ਸਾਰੇ ਡੀਲਰਾਂ ਦੀ, ਮੈਂ ਜੇ ਬੋਲ ਰਿਹਾ ਆਪਣੇ ਡੀਲਰਾਂ ਦੇ ਬਿਹਾਫ ਤੇ ਬੋਲ ਰਿਹਾ, ਇਹਦੇ ਵਿੱਚ ਮੇਰਾ ਕੁਝ ਵੀ ਨਹੀਂ ਹੈ।
ਡੀਲਰ ਚਾਹੁੰਦੇ ਆ ਵੀ ਹੁਣ ਸਾਡੇ ਖਰਚੇ ਜਿਹੜੇ ਆ ਸਾਡੇ ਪੂਰੇ ਨਹੀਂ ਹੋ ਰਹੇ, ਤੇ ਅਸੀਂ ਕਾਸਟ ਕਟਿੰਗ ਲਈ ਇੱਕ ਦਿਨ ਲਈ ਇਹ ਹੈ ਜਿਹੜਾ ਛੁੱਟੀ ਲਿਆ ਕਰਾਂਗੇ। ਇਹ ਸਾਡਾ ਡਿਸੀਜਨ ਸਾਡੇ ਭਾਈਚਾਰੇ ਨੇ ਲਿਆ ਹੈ। ਰਹਿ ਗਈ ਗੱਲ ਰੱਖੜੀ ਦੀ, ਰੱਖੜੀ ਸੋਮਵਾਰ ਹੈ, ਉਹ ਸਾਰਾ ਦਿਨ ਖੁੱਲ੍ਹਾ ਹੈ। ਸੈਚਰਡੇ ਵੀ ਹੈ, ਇਹ ਲੇਟ ਨਾਈਟ ਤੱਕ ਖੁੱਲ੍ਹਾ ਹੈ। ਕਿਸੇ ਬੰਦੇ ਨੇ ਲੈਣਾ ਹੋਵੇ, ਸਭ ਨੂੰ ਪਤਾ ਹੈ, ਇਹ ਕੋਈ ਇਹ ਚੀਜ਼ ਨਹੀਂ ਹੈਗੀ ਵੀ ਇੱਕ ਘੰਟੇ ਬਾਅਦ ਦੁਬਾਰਾ ਫਿਲਿੰਗ ਕਰਾਉਣੀ ਪੈਂਦੀ ਹੈਗੀ ਹੈ। ਤੇ ਅਸੀਂ ਤੁਹਾਡੇ ਰਾਹੀਂ ਪਲੱਸ ਅਸੀਂ ਜਿਹੜਾ ਆਪਣੇ ਪੰਪਾਂ ਦੇ ਬੈਨਰ ਲਾਏ ਹੈ, ਅਸੀਂ ਉਹਨਾਂ ਕਸਟਮਰ ਨੂੰ ਰਿਕੁਐਸਟ ਕੀਤੀ ਹੈ ਵੀ ਤੁਸੀਂ ਜਿਹੜਾ ਚੀਜ਼ ਤੁਹਾਨੂੰ ਚਾਹੀਦੀ ਹੈ, ਕਾਈਂਡਲੀ ਉਹ ਸੈਚਰਡੇ ਲੈ ਲਓ ਸਰ।
ਸਰ, ਅ, ਲੁਧਿਆਣਾ ਦੇ ਵਿੱਚ ਹਜ਼ਾਰਾਂ ਦੀ ਤਾਦਾਦ 'ਚ ਆਟੋ ਚੱਲਦੇ ਨੇ ਤੇ ਟੈਕਸੀਆਂ ਚੱਲਦੀਆਂ ਨੇ। ਕੁਝ ਲੋਕ ਅਜਿਹੇ ਵੀ ਨੇ ਜੋ ਜਿੰਨਾ ਕਮਾਉਂਦੇ ਆ ਉਨੇ ਹੀ ਪੈਟਰੋਲ ਤੇ ਡੀਜ਼ਲ ਜਾਂ ਫਿਰ ਸੀਐਨਜੀ ਪਵਾਉਂਦੇ ਆ। ਉਹਨਾਂ ਨੂੰ ਕਿਸ ਤਰ੍ਹਾਂ ਦੀ ਲੱਗਦਾ ਵੀ ਦਿੱਕਤ ਆਉਣਗੀਆਂ ਕਿਤੇ ਨਾ ਕਿਤੇ?
ਮੈਂ ਰੋਜ਼ ਇਹਨਾਂ ਵਿੱਚ ਹੀ ਵਿਚਰਦਾ ਜੀ। ਮੈਂ ਟੈਕਸੀ ਵਾਲੇ ਨੂੰ ਵੀ ਰੋਜ਼ ਜਾਂਦਾ ਤੇ ਮੈਂ ਬਾਕੀਆਂ ਨਾਲ ਵੀ ਦੇਖਦਾ। ਤੁਸੀਂ ਤਾਂ ਸੁਣਦੇ ਹੋ, ਅਸੀਂ ਉਹਨਾਂ ਦੇ ਵਿੱਚ ਰਹਿੰਦੇ ਹਾਂ। ਕੋਈ ਬੰਦਾ ਐਸਾ ਨਹੀਂ ਹੈਗਾ ਜਿਹੜਾ ਘੰਟੇ ਬਾਅਦ ਸਾਡੇ ਕੋਲ ਦੁਬਾਰਾ ਆ ਜਾਂਦਾ ਹੋਵੇ। ਉਹ ਸਵੇਰੇ ਪਾਉਂਦਾ, ਉਹ ਸ਼ਾਮ ਤੱਕ ਚੱਲਦਾ ਤੇ ਅਗਲੇ ਦਿਨ ਵੀ ਆਉਂਦਾ। ਕਈ ਤਿੰਨ ਦਿਨ ਬਾਅਦ ਵੀ ਆਉਂਦੇ ਹੈਗੇ। ਕਈ ਐਸੇ ਲੋਕ ਨੇ ਜਿਹੜੇ ਹਫ਼ਤੇ ਬਾਅਦ ਆਉਂਦੇ ਹੈਗੇ ਆ, ਕਈ ਐਸੇ ਲੋਕ ਨੇ ਪੰਦਰਾਂ ਦਿਨਾਂ ਬਾਅਦ ਆਉਂਦੇ ਆ। ਐਸੀ ਕੋਈ ਚੀਜ਼ ਨਹੀਂ ਹੈ ਵੀ ਜਿਹੜੀ ਦੋ ਘੰਟੇ ਬਾਅਦ ਵੀ ਇਹ ਮੈਡੀਸਨ ਹੈ ਖਾਣੀ ਪੈਣੀ ਹੈ। ਤੋ ਮੇਰੇ ਖਿਆਲ ਨਾਲ ਐਸਾ ਕੁਝ ਵੀ ਨਹੀਂ ਹੈ। ਤੇ ਮੈਂ ਤੁਹਾਡੇ ਰਾਹੀਂ ਇਹ ਵੀ ਕਹਿੰਦਾ, ਇਹਨੂੰ ਪੈਨਿਕ ਨਾ ਕਰੋ। ਇਹ ਕੋਈ ਚੀਜ਼ ਮੁੱਕਣ ਵਾਲੀ ਨਹੀਂ ਹੈ, ਇਹ ਚੀਜ਼ ਖਤਮ ਹੋਣ ਵਾਲੀ ਨਹੀਂ ਹੈਗੀ ਹੈ। ਤੋ ਸਾਡਾ ਸਹਿਯੋਗ ਹਮੇਸ਼ਾ ਪਬਲਿਕ ਦੇ ਨਾਲ ਰਿਹਾ, ਅੱਗੋਂ ਵੀ ਰਹੇਗਾ। ਜਦੋਂ ਕੋਵਿਡ ਸੀਗਾ, ਲੋਕ ਘਰਾਂ 'ਚ ਸੀਗੇ, ਲੋਕ ਮੌਤ ਤੋਂ ਡਰਦੇ ਸੀਗੇ, ਅਸੀਂ ਬਾਹਰ ਖੜੇ ਸੀਗੇ। ਅਸੀਂ ਉਦੋਂ ਵੀ ਪਬਲਿਕ ਦੇ ਨਾਲ ਰਹੇ ਆ। ਸਾਡੀ ਕੋਈ ਇਹ ਤਰੀਕਾ ਨਹੀਂ ਹੈਗਾ ਬਈ ਅਸੀਂ ਲੋਕਾਂ ਨੂੰ ਤੰਗ ਕਰੀਏ। ਸਾਡਾ ਤਾਂ ਰੋਟੀ ਜੋ ਹੈ ਇਹਨਾਂ ਲੋਕਾਂ ਤੋਂ ਹੀ ਚੱਲਦੀ ਹੈ, ਤਾਂ ਸਾਡੀ ਮਜਬੂਰੀ ਹੈ, ਸਾਡਾ ਸਾਥ ਦਿਓ। ਧੰਨਵਾਦ।